ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਤੇ ਲਓ ਜੀ, ਕਰਦੇ ਮਾਰਨਿੰਗ ਦੀ ਸਟਾਰਟਿੰਗ। ਨੋਟੀਫਿਕੇਸ਼ਨ ਆਇਆ ਸੀ ਤੇ ਚਲੋ ਜੀ, ਕਰਦੇ ਵਲੌਗ ਦੀ ਸਟਾਰਟਿੰਗ। ਤੇ ਹਾਂਜੀ, ਜੇਕਰ ਸਾਡੇ ਚੈਨਲ ਤੇ ਨਿਊ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਲਓ ਜੀ, ਹੁਣ ਪਾਣੀ ਗਰਮ ਕਰਦੇ ਹਾਂ ਤੇ then ਆਪਾਂ ਬੈਠ ਕੇ ਪਾਣੀ ਪੀਵਾਂਗੇ ਤੇ ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ। ਪਾਣੀ ਜ਼ਿਆਦਾ ਗਰਮ ਹੋ ਗਿਆ ਸੀਗਾ ਤੇ ਚਲੋ ਜੀ, ਪੀਨੇ ਪਾਣੀ।
ਤੇ ਲਓ ਜੀ, ਹੁਣ ਬੈਠ ਕੇ ਪਾਣੀ ਪੀਨੇ, ਮਾਰਨਿੰਗ ਦੀ ਚੰਗੀ ਜੀ ਸ਼ੁਰੂਆਤ ਕਰਦੇ ਹਾਂ। ਤੇ ਲਓ ਜੀ, ਹੁਣ ਬਸ ਮੈਂ ਪਾਣੀ ਗਰਮ ਕਰਕੇ ਲੈ ਆਈ ਸੀ। ਤੇ ਲਓ ਜੀ, ਦਿਨ ਆ ਜਿਹੜਾ ਨਾ ਹੁਣ ਥੋੜ੍ਹਾ ਜਿਹਾ ਲੇਟ ਹੀ ਚੜ੍ਹਦਾ ਹੈਗਾ, ਕਿਉਂਕਿ ਰਾਤਾਂ ਹੁਣ ਲੰਮੀਆਂ ਹੋ ਗਈਆਂ ਨੇ ਤੇ ਦਿਨ ਆ ਜਿਹੜੇ ਛੋਟੇ ਹੋ ਗਏ ਬਿਲਕੁਲ। ਤੇ ਲਓ ਜੀ, ਬਸ ਪਾਣੀ ਪੀਂਦੇ ਹਾਂ ਤੇ then ਆਪਣਾ ਫੇਵਰੇਟ ਕੰਮ ਤੁਹਾਨੂੰ ਪਤਾ ਬੋਕਰ ਮਾਰਨ ਦਾ ਹੁੰਦਾ। ਤੇ ਇੱਥੇ ਨਾ ਇੱਕ ਪੰਛੀ ਬੈਠਾ ਸੀਗਾ ਉਹਦੇ ਤੇ, ਦਰਖਤ ਤੇ, ਤੇ ਬੜੀ ਸੋਹਣੀ ਆਵਾਜ਼ ਕੱਢ ਰਿਹਾ ਸੀ, ਤੁਸੀਂ ਵੀ ਸੁਣੋ। ਤੇ ਲਓ ਜੀ, ਤੁਸੀਂ ਵੀ ਆਵਾਜ਼ ਸੁਣੀ ਹੋਣੀ। ਤੇ ਇੱਧਰ ਮੈਨੂੰ ਡੈਡੀ ਆਖਣ ਲੱਗ ਗਏ ਸੀਗੇ ਕਿ ਆਪਣੇ ਵੇਖੀ ਦਰਖਤ ਦੇ ਉੱਤੇ ਮਨਪ੍ਰੀਤ ਉਹ ਬੈਠਾ, ਪੰਛੀ ਬੈਠਾ, ਕਿੱਡੀ ਸੋਹਣੀ ਆਵਾਜ਼ ਕੱਢੀ ਜਾਂਦਾ। ਫਿਰ ਦਵਾ ਦਵ ਮੈਂ ਉਦੋਂ ਕਲਿੱਪ ਲਈ ਸੀ ਦਵਾ ਦਵ। ਤੇ ਬਸ ਚਲੋ ਜੀ, ਹੁਣ ਆਪਾਂ ਲਾਉਂਦੇ ਹਾਂ ਦਵਾ ਦਵ ਝਾੜੂ। ਤੇ ਝਾੜੂ ਨਾਲ ਥੋੜ੍ਹਾ ਜਿਹਾ ਟਾਈਮ ਵੱਧ ਲੱਗਦਾ ਬੋਕਰ ਦੇ ਮੁਕਾਬਲੇ। ਉਹ ਦੇਖੋ, ਮੈਂ ਦੇਖ ਰਹੀ ਹਾਂ ਪੰਛੀ ਨੂੰ, ਡੈਡੀ ਨੇ ਮੈਨੂੰ ਆਖਿਆ ਤੇ ਮੈਂ ਤਾਂ ਹੀ ਕਲਿੱਪ ਐਡ ਔਨ ਕਰ ਲਈ ਸੀ ਇਹਦੇ ਵਿੱਚ। ਮੈਂ ਕਿਹਾ ਜਾਂ ਮਤਲਬ ਪੰਛੀ ਵੀ ਅਜੀਬ ਜਿਹਾ ਹੀ ਸੀ, ਬਸ ਧਿਆਨ ਨਾਲ ਮੇਰੀ ਫੋਟੋ ਤਾਂ ਨਹੀਂ ਮੈਨੂੰ ਲੱਗਦਾ ਇੰਨੀ ਧਿਆਨ ਨਾਲ ਕਲੀਅਰ ਜਿਹੀ ਆਉਂਦੀ ਵੀ ਕਿਹੋ ਜਿਹਾ। ਤੇ ਬਸ ਮੈਂ ਕਲਿੱਪ ਲੈ ਲਈ। ਤੇ ਲਓ ਜੀ, ਆਪਾਂ ਹੁਣ ਬੋਕਰ, ਤੁਹਾਨੂੰ ਦੱਸਾਂ, ਬੋਕਰ ਦੇ ਮੁਕਾਬਲੇ ਝਾੜੂ ਆ ਜਿਹੜਾ ਬਾਹਲਾ ਹੌਲੀ ਲੱਗਦਾ ਤੇ ਸਮਾਂ ਜ਼ਿਆਦਾ ਲੱਗਦਾ। ਪਰ ਕੀ ਕਰਾਂ, ਹੁਣ ਬੋਕਰ ਮੇਰੀ ਘਸੀ ਪਈ ਹੈ, ਮਜਬੂਰੀ 'ਚ ਤਾਂ ਮਾਰ ਲੂੰਗੀ, ਪਰ ਮੈਂ ਅੱਜ ਤਾਂ ਮਨ ਹੀ ਮਾਰ ਲਿਆ, ਮੈਂ ਕਿਹਾ ਤੇ ਮੈਂ ਝਾੜੂ ਹੀ ਲਾਉਂਗੀ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ। ਤੇ ਲਓ ਜੀ, ਇੱਥੇ ਆ ਗਈ ਸੀ ਨੈਕਸਟ ਕਲਿੱਪ। ਇੱਥੇ ਮੰਮੀ ਕੱਢ ਰਹੇ ਸੀ ਗਾਂ ਦੀ ਧਾਰ ਤੇ ਬਸ ਮੈਂ ਉੱਧਰ ਤੁਹਾਨੂੰ ਪਤਾ ਬੋਕਰ ਦਾ ਕੰਮ ਨਿਬੇੜ ਰਹੀ ਸੀ। ਤੇ ਲਓ ਜੀ, ਇੱਧਰ ਜੱਪ ਬੇਟਾ ਉੱਠ ਕੇ ਆ ਗਿਆ ਤੇ ਸੁਣੋ ਗੱਲਾਂ ਬਾਤਾਂ ਸਾਡੀਆਂ।
ਅੰਨਾ ਵੱਡਾ ਬੁੰਮਾ ਕਰ ਲੈਂਦੀ ਤੂੰ। Good morning. ਪਿਆਰ ਕੌਣ ਕਰੂਗਾ? Good morning. ਨਹੀਂ ਆਏਗਾ। ਇੱਥੇ ਆਈ ਹੋ ਗਈ। ਕੋਈ ਨਾ, ਮੈਂ ਹਾਈ ਤੇ ਲਾ ਦੂੰ, ਜਾਈ ਲਾ।
ਤੇ ਲਓ ਜੀ, ਬਾਹਰ ਦੇ ਕੰਮ ਧੰਦੇ ਨਿਬੇੜ ਕੇ ਤੇ ਹੁਣ ਮੈਂ ਆ ਗਈ ਸੀ ਅੰਦਰ ਤੇ ਅੰਦਰ ਲਾਉਣ ਲੱਗ ਗਈ ਸੀ ਝਾੜੂ। ਤੁਹਾਨੂੰ ਪਤਾ ਆਪਾਂ ਰੱਖੇ ਨਰਾਤੇ, ਸੋ ਆਪਾਂ ਪਹਿਲਾਂ ਅੰਦਰੋਂ ਸਫਾਈ ਕਰਨੀ ਜ਼ਰੂਰੀ, then ਆਪਾਂ ਨਹਾ ਧੋ ਕੇ ਕਰਦੇ ਹੁੰਦੇ ਆਪਾਂ ਬੋਕਰ ਝਾੜੂ ਲਾ ਕੇ ਫਿਰ ਜੋਤ ਲਾਉਂਦੇ ਹੁੰਦੇ। ਤੇ ਲਓ ਜੀ, ਆਪਾਂ ਲਾ ਲਈਏ ਬੋਕਰ ਸਾਰੇ ਤੇ ਹੁਣ ਆਪਾਂ ਨਾਲ ਦੇ ਨਾਲ ਲਾਵਾਂਗੇ ਪੋਚਾ। ਤੇ ਨਾਲ ਦੇ ਨਾਲ ਮੈਂ ਪੋਚਾ ਲਾ ਲਾਂ, ਪੋਚਾ ਬਹਿ ਕੇ ਲਾ ਲੈਂਦੇ ਹੁੰਦੇ ਹਾਂ, ਕਿਉਂਕਿ ਇੱਟਾਂ 'ਤੇ ਕੋਈ ਸਟੈਂਡ ਵਗੈਰਾ ਤਾਂ ਯੂਜ਼ ਹੁੰਦਾ ਨਹੀਂਗਾ, ਸੋ ਬੈਠ ਕੇ ਲਗਾਉਣਾ ਪੈਂਦਾ ਪੋਚਾ ਤਾਂ। ਤੇ ਚਲੋ ਜੀ, ਲਾ ਲਾਂਗੇ ਆਪਾਂ ਪੋਚਾ। ਤੇ ਉਹ ਸਾਹਮਣੇ ਆਪਾਂ ਮੰਦਰ ਲਾਇਆ ਹੋਇਆ ਬਰਾਂਡੇ ਦੇ ਵਿੱਚ ਹੀ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ।
ਚਲੋ ਜੀ, ਨਹਾ ਧੋ ਕੇ ਆ ਗਏ ਤੇ ਹੁਣ ਆਪਾਂ ਫਿਰ ਲਾਉਂਦੇ ਆ ਜੋਤ ਬੱਤੀ ਲਾਉਂਦੇ ਆ। ਤੇ ਚਲੋ ਜੀ, ਮਿਲਦੇ ਫਿਰ ਆਪਾਂ ਤੁਹਾਨੂੰ।
ਤੇ ਲਓ ਜੀ, ਇੱਥੇ ਆਪਾਂ ਲਾ ਲਈ ਸੀ ਜੋਤ, then ਆ ਗਈ ਸੀ ਜਪਜੋਤ ਬੇਟੇ ਦੀ ਵਾਰੀ ਤੇ ਹੁਣ ਆਪਾਂ ਇਹਦੇ ਕਰਾਂਗੇ ਕੇਸ, ਚੂੜਾ ਕਰਾਂਗੇ ਤੇ then ਇਹਨੂੰ ਕਰਾਂਗੇ ਰੈਡੀ। ਤੇ ਨੈਕਸਟ ਜਿਹੜਾ ਵਲੌਗ ਆ, ਬਹੁਤ ਸੋਹਣਾ, ਕਲਿੱਪ ਜਿਹੜੀ ਬਹੁਤ ਸੋਹਣੀ ਆ, ਧਿਆਨ ਨਾਲ ਸਾਰਾ ਦੇਖਿਓ ਜ਼ਰੂਰ।
ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਾਈ, ਜੀ ਆਇਆਂ ਨੂੰ ਸਾਰੇ। ਹੋਰ ਆ ਸਾਡੀ ਵੀਡੀਓ ਮਨਜ਼ੂਰ ਕਰਿਓ ਪੁੱਤ। ਆ ਪੁਰਾਣੀਆਂ ਤੋਂ ਪੁਰਾਣੀਆਂ ਚੀਜ਼ਾਂ ਦਿਖਾਵਾਂਗੇ, ਪਹਿਲਾਂ ਪਹਿਲਾਂ ਦੀਆਂ ਬਣੀਆਂ, ਹੱਥੀਂ ਮਿਹਨਤ ਦੀਆਂ ਸਾਰੀਆਂ ਚੀਜ਼ਾਂ ਕਰੀਆਂ। ਹੁਣ ਨਹੀਂ ਕੋਈ ਇਹ ਮੱਥਾ ਮਾਰਦਾ, ਨਾ ਕੋਈ ਚੀਜ਼ ਬਣਾ ਸਕਦਾ। ਪਹਿਲੇ ਅੱਜ ਦੀ ਵੀਡੀਓ ਦਿਖਾਉਣੇ ਆ ਪੁਰਾਣੇ ਸਮੇਂ ਦੀ, ਪਸੰਦ ਹੋਈ ਸਾਨੂੰ ਦੱਸਿਓ। ਆ ਰੇਸ਼ਮੀ ਰੀਲਾਂ ਦੀ ਪੱਖੀ ਹੈ, ਕੋਈ ਮਿਹਨਤ ਨਹੀਂ ਕਰਦਾ ਇਹ ਪਹਿਲਾਂ। ਆ ਪੁਰਾਣੀਆਂ, ਹੁਣ ਤਾਂ ਆਪਣੇ ਪੱਖੇ ਚੱਲ ਗਏ, ਏਸੀ ਚੱਲ ਗਏ, ਤੇ ਸਾਡੇ ਵੇਲੇ ਤਾਂ ਆਹੀ ਏਸੀ ਸੀ ਪਹਿਲਾਂ, ਆਹੀ ਪੱਖੇ ਸੀ ਬਸ, ਇਸੇ ਨਾਲ ਹੀ ਹਵਾ ਲੈਂਦੇ। ਮਿਹਨਤ ਬਥੇਰੀ ਕਰੀ ਹੈ ਜੀ। ਇਹ ਕਿਸੇ ਕਿਸੇ ਘਰੇ ਹੈ ਇਹ ਚੀਜ਼ ਵੀ ਹੁਣ ਸਾਂਭੀ ਹੋਈ, ਹਰੇਕ ਘਰੇ ਇਹ ਚੀਜ਼ਾਂ ਹੈ ਨਹੀਂ ਹੁਣ। ਆਹ ਦੇਖੋ ਜੀ, ਮੋਤੀ ਜੜੇ ਨੇ, ਇੱਥੇ ਕਰੋਸੀਆ ਲੱਗਿਆ ਝਾਲਰ ਤੇ ਸਾਰੇ। ਆਹ ਦੇਖੋ ਜੀ। ਲਓ ਜੀ, ਆਹ ਵੀ ਰੀਲਾਂ ਦੀ ਬੁਣੀ ਪੱਖੀ ਆਈ। ਆਹ ਇਹਦੇ ਡਿਜ਼ਾਈਨ ਵੀ ਵੇਖੋ ਤੁਸੀਂ, ਫੀਤਾ ਲੱਗਿਆ ਚਾਰ ਚੁਫੇਰੇ। ਮੋਤੀ ਲੱਗੇ ਨਾ, ਰੇਸ਼ਮੀ ਧਾਗਿਆਂ ਨਾਲ ਕੱਢੀ ਹੈ ਜੀ ਇਹ। ਦੱਸਿਓ ਤੁਹਾਨੂੰ ਜੀ ਕਿਵੇਂ ਲੱਗੀਆਂ ਚੀਜ਼ਾਂ, ਪਸੰਦ ਆਈਆਂ ਜੀ। ਅਲੱਗ-ਅਲੱਗ ਡਿਜ਼ਾਈਨ ਦਿਖਾਉਂਦੇ ਆ ਤੁਹਾਨੂੰ। ਆਹ ਪੱਟ ਦੀ ਰੇਸ਼ਮ ਦੀਆਂ ਰੀਲਾਂ ਨਾਲ ਬੁਣੀ ਹੈ, ਲਾਲ ਮੋਤੀ ਪਾਏ ਨੇ, ਸਰਦਈ ਚ ਲੱਗੀ ਆ ਕੋਰ ਉੱਤੇ, ਕਰੋਸੀਏ ਨਾਲ ਬੁਣੀ ਹੋਈ, ਉੱਤੇ ਫੁੱਲ ਲੱਗੇ ਨੇ ਤਾਹਾਂ ਟੰਗਣ ਨੂੰ। ਇਹ ਹੈ ਹੀ ਨਹੀਂ ਹੁਣ ਪੁੱਤ ਕਿਸੇ ਘਰੇ ਡਿਜ਼ਾਈਨ। ਪਹਿਲਾਂ ਇਹ ਦਾਜ ਸੀ, ਦਾਜ ਵਿੱਚ ਦਿੱਤੀਆਂ ਹੋਈਆਂ ਨੇ। ਲਓ ਜੀ, ਹੋਰ ਦਿਖਾਉਣੇ ਆ ਹੁਣ, ਪਸੰਦ ਕਰਿਓ। ਲਓ ਜੀ, ਆਹ ਰੀਬਨਾਂ ਦੀ ਬੁਣੀ ਪੱਖੀ ਹੈ, ਲਾਲ ਰੀਬਨ, ਚਿੱਟੇ ਮੋਤੀ ਲੱਗੇ ਨੇ। ਸਾਰੇ ਅੱਡੋ ਅੱਡੀ ਦੇ ਡਿਜ਼ਾਈਨ ਹੈ ਜੀ।
ਲਓ ਜੀ, ਆਹ ਕਰੋਸੀਏ ਤੇ ਬੁਣੀ ਪੱਖੀ ਹੈ। ਆਹ ਦੇਖੋ, ਦੋ ਪੰਤੀ। ਇਹ ਹੱਥੀਂ ਕੋਈ ਨਹੀਂ ਕੰਮ ਕਰ ਸਕਦਾ ਜੀ ਹੁਣ, ਜਿਹੜੇ ਪਹਿਲਾਂ ਕਰੇ ਹੋਏ ਨੇ। ਕਿਸੇ ਨੂੰ ਕਰਨੇ ਨਹੀਂ ਆਉਂਦੇ ਹਨ ਕੰਮ ਇਹ ਜੀ। ਲੈ ਜੀ, ਡਿਜ਼ਾਈਨ ਚੈੱਕ ਕਰੋ, ਕਿੱਡਾ ਸੋਹਣਾ ਡਿਜ਼ਾਈਨ ਹੈ ਇਹਦਾ। ਹੱਥੀਂ ਮਿਹਨਤ ਕਰੀ ਹੈ ਜੀ। ਹਾਂ, ਸਾਨੂੰ ਕਮੈਂਟ ਕਰਕੇ ਦੱਸਿਓ ਜੀ, ਤੁਹਾਡੇ ਕਿਹੜੀ ਪੱਖੀ ਪਸੰਦ ਹੈ ਸਾਰੇ ਇੰਨੇ ਪੱਖਿਆਂ 'ਚ। ਲਓ ਜੀ, ਆਹ ਜਾਗੋ ਹੈ ਜੀ। ਆਹ ਮਾਵਾਂ ਧੀਆਂ, ਵਿਆਹ 'ਚ ਜਿਵੇਂ ਵਿਆਹ ਹੁੰਦਾ। ਆਹ ਲੈ ਮੈਂ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ। ਫੋਟੋ ਲਾ ਕੇ ਜੜੀ ਹੈ ਜੀ, ਇਹਦੇ ਵਿੱਚ ਵੀ ਗੋਟਾ ਫੀਤਾ ਲੱਗਿਆ ਹੋਇਆ। ਆਹ ਦੇਖੋ ਕਿੱਡੀ ਮਿਹਨਤ ਹੈ, ਸਾਰਾ ਕੁਝ ਲਿਖਿਆ ਹੋਇਆ ਵਿੱਚ।
ਮੰਮੀ ਦੀ ਹੈ?
ਪਤਾ ਨਹੀਂ, ਆਹ ਤਾਂ ਹੈ ਨਹੀਂ ਸੀ ਨਾ ਵਿੱਚ।
ਨਾ, ਤੇਰੀ ਮੰਮੀ ਦੀ ਹੈ। ਹਾਂ, ਭੈਣ ਦੀ ਹੈ। ਉਹਨਾਂ ਦੇ ਚੋਆ ਪੈ ਗਿਆ, ਫਿਰ ਆਹ ਐਂ ਹੋ ਗਿਆ। ਸਮਾਨ ਉਹਦੇ ਕੋਲ ਵੀ ਪੁਰਾਣਾ ਬਹੁਤ ਹੈ।
ਆ ਮੰਮੀ ਲੈ ਕੇ ਆਈ ਹੈ?
ਹਾਂ।
ਤੇ ਫਿਰ ਮੈਨੂੰ ਨਹੀਂ ਦੱਸਿਆ, ਮੈਂ ਕੱਢ ਲੈਂਦੀ ਆਪ।
ਮੈਨੂੰ ਪਤਾ ਨਹੀਂ ਫਿਰ।
ਆ ਤੇਰੇ ਨਾਲ ਹੈਗੀ ਆ?
ਹੋਰ ਮੈਂ ਤਾਂ ਆਪ ਲੈ ਕੇ ਆਈ ਆ।
ਆਹ ਦੇਖੋ ਜੀ। ਹਾਂ, ਆ ਗਈ ਪਸੰਦ ਜੀ? ਆਹ ਡਿਜ਼ਾਈਨ ਆ, ਸਾਰਾ ਕੁਝ ਲਿਖਿਆ। ਵਿਆਹ ਵੇਲੇ ਫੋਟੋ ਕਰਦੇ ਅੱਗੇ ਐਂ ਲਿਖਦੇ।
ਹਾਂ, ਹਾਂ।
ਆਹ ਲੈ ਮੈਂ ਸਾਂਭ ਕੁੰਜੀਆਂ, ਧੀਆਂ ਕਰ ਚੱਲੀਆਂ ਸਰਦਾਰੀ।
ਜਾਗੋ।
ਆਹ ਦੇਖੋ ਜੀ, ਐਂਕਰ ਦੇ ਗੋਲੇ ਨਾਲ ਬੁਣੀ ਹੈ, ਦੋ ਪੰਤੀ ਪੱਖੀ। ਗੁਲਾਬੀ ਨਾਲ ਦੇ ਮੋਤੀ ਲੱਗੇ ਨੇ, ਉੱਤੇ ਕਰੋਸੀਆ ਲੱਗਿਆ ਤੋਤੇ ਰੰਗਾ, ਸਜਾ ਸਜਾ ਕੇ ਬਣਾਈਆਂ ਜੀ। ਆਹ ਦੇਖੋ ਜੀ, ਪਸੰਦ ਹੋਏ ਸਾਨੂੰ ਦੱਸਿਓ ਜੀ, ਕਿਹੜੀ ਕਿਹੜੀ ਚੀਜ਼ ਪਸੰਦ ਆ ਤੁਹਾਡੇ। ਤਾਂ ਸਾਰੀਆਂ ਆਪਦੇ ਪਸੰਦ ਦੀਆਂ ਚੀਜ਼ਾਂ ਪਾਈਆਂ, ਸੋਹਣੀਆਂ ਤੋਂ ਸੋਹਣੀਆਂ ਬਣੀਆਂ ਹੋਈਆਂ ਜੀ, ਲਾ ਲਾ ਬਣਾਈਆਂ ਨੇ ਪਹਿਲਾਂ। ਆਹ ਦੇਖੋ ਜੀ, ਦੋ ਪੰਤੀ ਪੱਖੀ ਹੈ, ਵਿੱਚ ਮੋਤੀ ਪਾਏ ਆ, ਲਾਮੀ ਲੈਸ ਲੱਗੀ ਹੈ ਤੇ ਲੈਮੀਨੇਸ਼ਨ ਕਰੀ ਹੋਈ ਹੈ ਤੇ ਪੀਕੋ ਕਰਾਈ ਹੈ ਜੀ ਝਾਲਰ ਤੇ।
ਨਹੀਂ। ਪਸੰਦ ਕਰਿਓ ਜੀ। ਸਾਡੀ ਤੁਹਾਨੂੰ ਜ਼ਿਆਦਾ ਸੋਹਣੀ ਲੱਗੀ ਜੀ, ਸਾਨੂੰ ਕਮੈਂਟ ਕਰਕੇ ਦੱਸਿਓ। ਲੈ ਜੀ, ਹੋਰ ਵੀ ਪੁਰਾਣੀਆਂ ਚੀਜ਼ਾਂ ਦਿਖਾਉਣੇ ਆ, ਪਹਿਲਾਂ ਦੀਆਂ ਬਣੀਆਂ। ਪਸੰਦ ਕਰਿਓ, ਤੁਹਾਡੇ ਕਿਹੜੀਆਂ ਕਿਹੜੀਆਂ ਚੀਜ਼ਾਂ ਪਸੰਦ ਆਉਣਗੀਆਂ। ਅਸੀਂ ਤਾਂ ਆਪਦੇ ਪਸੰਦ ਦੀਆਂ ਦਿਖਾਵਾਂਗੇ, ਨਵੀਆਂ ਤੋਂ ਨਵੀਆਂ ਚੀਜ਼ਾਂ। ਇਹ ਹੱਥਾਂ ਦੀ ਮਿਹਨਤ ਨਾਲ ਹੈ ਜੀ, ਇਹ ਵੀ ਦਾਜ ਵਿੱਚ ਦਿੱਤੀ ਚੀਜ਼ ਹੈ। ਆ ਪਰਾਂਤ ਦਾ ਹੈ ਜੀ। ਆਪਾਂ ਜਿਵੇਂ ਲੱਡੂ ਫੇਰਦੇ ਆਂ, ਵਿਆਹ ਹੋਏ ਨੂੰ, ਮੁੰਡੇ ਹੋਏ ਨੂੰ ਪਤਾਸੇ ਫੇਰਦੇ ਆਂ, ਲੱਡੂ ਫੇਰਦੇ ਆਂ, ਉੱਤੋਂ ਢੱਕਦੇ ਆਂ ਪਰਾਂਤਾਂ। ਇਹ ਪਰਾਂਤ ਦਾ ਰੁਮਾਲ ਹੈ। ਲਓ ਜੀ, ਆਹ ਥਾਲ ਦਾ ਬਣਿਆ ਹੋਇਆ, ਸੋਹਣਾ ਕਿੱਡਾ ਬਰੀਕ ਹੈ। ਇਹ ਵੀ ਕਰੋਸੀਏ ਤੇ ਬੁਣਿਆ ਹੋਇਆ ਜੀ। ਦੇਖੋ ਜੀ, ਪੁਰਾਣੀਆਂ ਚੀਜ਼ਾਂ, ਕਿੰਨੀ ਮਿਹਨਤ ਕਰੀ ਹੈ ਹੱਥੀਂ ਹੁਣ ਇਹਨਾਂ ਤੇ। ਆਹ ਦੇਖੋ ਜੀ, ਆਹ ਵੀ ਰੁਮਾਲ ਹੈ ਥਾਲ ਦੀ, ਚਿੱਟੀ ਰੁਮਾਲ ਹੈ, ਕਾਲੇ ਮੋਤੀ ਪਾਏ ਨੇ। ਨਾਮੀ ਜਾਲੀ ਬੁਣੀ ਹੋਈ ਹੈ। ਪੁਰਾਣੀਆਂ ਤੋਂ ਪੁਰਾਣੀਆਂ ਚੀਜ਼ਾਂ ਜੀ, ਬਾਹਲੀ ਮਿਹਨਤ ਵਾਲੀਆਂ ਨੇ ਸਾਰੀਆਂ। ਆਹ ਦੇਖੋ ਜੀ, ਆਹ ਵੀ ਕਰੋਸੀਏ ਤੇ ਬੁਣੀ ਹੈ। ਲਾਲ ਰੁਮਾਲ ਹੈ, ਚਿੱਟੇ ਫੁੱਲ ਲੱਗੇ, ਇਹ ਵੀ ਥਾਲ ਦੀ ਹੈ ਜੀ। ਡਿਜ਼ਾਈਨ ਚੈੱਕ ਕਰੋ ਜੀ, ਅੱਡੋ ਅੱਡੀ ਡਿਜ਼ਾਈਨ ਹੈ ਸਾਰੀਆਂ ਦੇ, ਇੱਕ ਡਿਜ਼ਾਈਨ ਦੀਆਂ ਨਹੀਂ ਬਣੀਆਂ ਹਨ। ਆਹ ਦੇਖੋ ਜੀ, ਨਾਮੀ ਆਈ ਝਾਲਰ ਲੱਗੀ ਹੈ, ਡਬਲੀ ਪੈਸੇ ਤੇ ਬਣਾਏ ਹੋਏ ਨੇ। ਹੁਣ ਡਬਲੀ ਪੈਸਾ ਵੀ ਹੈ ਨਹੀਂ ਕਿਸੇ ਨੇ ਸਾਂਭਿਆ। ਪਹਿਲਾਂ ਵਾਲੇ ਵੇਲਿਆਂ ਦੀਆਂ ਚੀਜ਼ਾਂ ਇਹ।
ਕਿਹੜਾ ਪੈਸਾ ਨਾਨੀ?
ਡਬਲੀ ਪੈਸਾ।
ਉਹ ਕਿਹੜਾ ਪੈਸਾ ਹੁੰਦਾ?
ਉਹ ਹੁੰਦੇ ਨੇ ਮੁੰਦਰੀ ਪੈਸੇ।
ਆਹ ਮੁੰਦਰੀ ਪੈਸੇ ਦੀ ਹੈ।
ਮੁੰਦਰੀ ਪੈਸੇ ਨਹੀਂ ਹੁੰਦੇ ਆਪਣੇ, ਮੋਰੀ ਵਿੱਚ ਹੁੰਦੀ ਹੈ।
ਹਾਂ।
ਉਹ ਵੀ ਕਿਸੇ ਕਿਸੇ ਘਰੇ ਹੋਣਗੇ, ਸਾਂਭੇ ਪਏ ਨਾ।
ਪਏ ਆ।
ਹਾਂ।
ਹੈਗੇ ਆ ਸਾਡੇ।
ਹਾਂ, ਸਾਂਭੇ ਪਏ ਨੇ ਕਿਸੇ ਕਿਸੇ ਘਰੇ, ਮੇਰੇ ਕੋਲੇ ਵੀ ਹੋਣਗੇ ਪੰਜ ਚਾਰ ਤਾਂ। ਹਾਂ ਹਾਂ, ਮੁੰਦਰੀ ਪੈਸੇ ਦਿਖਾ ਦਿਆਂਗੇ, ਉਹ ਵੀ ਉੱਤੇ ਪਿਆ ਹੋਇਆ ਤਾਂ।
ਉਹ ਕੋਈ ਆਹ ਦੇਖੋ ਜੀ, ਅੱਡ ਅੱਡ ਜਿਹਾ ਡਿਜ਼ਾਈਨ ਹੈ ਜੀ ਸਾਰੇ। ਆਹ ਵੀ ਪਰਾਂਤ ਦੀ ਹੈ ਜੀ। ਕੋਈ ਡਿਜ਼ਾਈਨ ਨਹੀਂ ਇੱਕੋ ਜਿਹਾ ਜੀ, ਇੱਕ ਡਿਜ਼ਾਈਨ ਦੀਆਂ ਹੈ ਨਹੀਂ, ਅੱਡੋ ਅੱਡੀ ਡਿਜ਼ਾਈਨ ਹੈ, ਅੱਡੋ ਅੱਡੀ ਰੰਗ ਹੈ ਸਾਰੀਆਂ ਦੇ, ਅੱਡੋ ਅੱਡੀ ਆਹ ਉਤਲੀ ਚੀਜ਼ ਅੱਡ ਲੱਗੀ ਹੈ। ਸਾਨੂੰ ਜ਼ਰੂਰ ਦੱਸਿਓ ਜੀ ਪਸੰਦ ਆਈਆਂ ਚੀਜ਼ਾਂ। ਲਓ ਜੀ, ਆਹ ਵੀ ਟਿੱਕੀਆਂ ਉਹੀ ਭੈਣੇ ਹਨਾ ਬਣੀਆਂ ਹੋਈਆਂ।
ਟਿੱਕੀਆਂ ਬਣੀਆਂ।
ਹਾਂ।
ਇਹ ਟਿੱਕੀਆਂ ਬਣੀਆਂ ਹੋਈਆਂ।
ਹਾਂ, ਇਹ ਟਿੱਕੀਆਂ ਬਣ ਬਣ ਲਾਈਆਂ ਨੇ।
ਇਹ ਜੋੜੀਆਂ।
ਹਾਂ, ਟਿੱਕੀਆਂ ਜੋੜੀਆਂ ਨੇ, ਪਹਿਲਾਂ ਅੱਡ ਸਾਰੀਆਂ ਬਣਾਈਆਂ ਨੇ ਤੇ ਫਿਰ ਜੋੜੀਆਂ ਨੇ ਜੀ ਇਹ। ਤੇ ਆਪਣਾ ਸਰੋਂ ਫੁੱਲਾ ਬਹੁਤ ਕਰੀ ਹੈ ਜੀ ਇਹਨਾਂ ਚੀਜ਼ਾਂ ਤੇ, ਬਾਹਲੀ ਮਿਹਨਤ ਕਰੀ ਹੈ। ਆਹ ਦੇਖੋ ਜੀ, ਸੀਸੇ ਦਾ ਕਵਰ, ਕਿੰਨੀ ਮਿਹਨਤ ਕਰੀ ਐ। ਦੇਖੋ ਜੀ, ਕੀ ਕੀ ਡਿਜ਼ਾਈਨ ਬਣਾਏ ਨੇ ਉੱਤੇ। ਆਹ ਦੇਖੋ ਜੀ, ਇਹ ਸਾਂਭੀਆਂ ਚੀਜ਼ਾਂ ਦਿਖਾਉਣੇ ਆ ਜੀ ਤੁਹਾਨੂੰ। ਹਰੇਕ ਘਰੇ ਸਾਂਭੀਆਂ ਚੀਜ਼ਾਂ ਹੈ ਨਹੀਂ ਐ। ਹਾਂ, ਪਹਿਲਾਂ ਘਰੇ ਤਿਆਰ ਕਰਦੇ ਸੀ ਜੀ, ਸਾਰੀਆਂ ਚੀਜ਼ਾਂ ਘਰ ਵਾਲੀਆਂ ਦਿਖਾਈਆਂ ਨੇ। ਜਿੰਨੀਆਂ ਵੀ ਚੀਜ਼ਾਂ ਨਾ ਹੱਥੀਂ ਬੁਣੀਆਂ, ਘਰ ਵਾਲੀਆਂ ਚੀਜ਼ਾਂ ਦਿਖਾਈਆਂ ਨੇ। ਅੱਧੀਆਂ ਕਰਮਜੀਤ ਦੀਆਂ ਬਣੀਆਂ ਨੇ, ਅੱਧੀਆਂ ਤੇਰੀ ਮਾਮੀ ਦੀਆਂ ਬਣੀਆਂ ਨੇ।
ਠੀਕ ਹੈ।
ਆਹ ਤਾਂ ਸਾਰਾ ਕੁਝ ਕਰਮਜੀਤ ਦਾ ਹੀ ਬਣਾਇਆ ਹੋਇਆ। ਉਹ ਪੱਖਾ ਹੀ ਵਿੱਚ ਪਿਆ, ਉਹ ਰੁਮਾਲਾਂ ਵਿੱਚੋਂ। ਹਾਂ, ਆਹੀ ਦਾ ਕੁਛ ਤਾਂ ਇਹੀ ਕਰਦੀ ਸੀ ਸਾਰਾ। ਲਓ ਜੀ, ਦੇਖੋ ਲੈਸਾਂ ਲੱਗੀਆਂ ਨਾ ਤੇ ਇਸ ਤਰ੍ਹਾਂ ਦੇ ਫੁੱਲ ਹੈ ਜੀ ਦਸੂਤੀ ਦੇ ਉੱਤੇ, ਅੱਗੇ ਦਸੂਤੀ ਕਹਿ ਦਿੰਦੇ। ਇੱਕ ਪਾਸੇ ਪੇਂਟ ਕਰਿਆ, ਇੱਕ ਪਾਸੇ ਹੱਥੀਂ ਨਾਲ ਫੁੱਲਾਂ ਨੂੰ ਕੱਢੇ ਹੋਏ। ਲਓ ਜੀ, ਤੁਸੀਂ ਪਸੰਦ ਕਰਿਓ ਸਾਡੀਆਂ ਚੀਜ਼ਾਂ ਸਾਰੀਆਂ ਪੁਰਾਣੀਆਂ ਤੋਂ ਪੁਰਾਣੀਆਂ।
ਲਓ ਜੀ, ਆਹ ਵੀ ਝੋਲਾ ਵੱਧ ਪੁਰਾਣੇ ਤੋਂ ਪੁਰਾਣਾ ਹੈ। ਬਸ ਇਹ ਨਿਸ਼ਾਨੀਆਂ ਦੇ ਕਾਰਨ ਚੀਜ਼ਾਂ ਦਿੱਤੀਆਂ ਨੇ ਇੱਕ ਦੋ। ਇਹ ਵੀ ਹੱਥੀਂ ਕੱਢਿਆ ਜੀ, ਲੈਸ ਲੱਗੀ ਹੈ। ਆਹ ਦੇਖੋ, ਬਣਿਆ ਜੀ, ਸਾਰਾ ਡਿਜ਼ਾਈਨ ਇੱਕੋ ਹੀ ਹੈ ਜੀ ਲਾਹਿਆ ਹੋਇਆ। ਆਹ ਦੇਖੋ, ਪੁਰਾਣੀ ਤੋਂ ਪੁਰਾਣੀ ਚੀਜ਼ ਹੈ ਜੀ, ਵੱਧ ਤੋਂ ਵੱਧ। ਆਹ ਤਾਂ ਬਹੁਤ ਪੁਰਾਣੀਆਂ ਨੇ। ਹਾਂ, ਬਸ। ਆਹ ਦੇਖੋ ਜੀ, ਇਹ ਥਾਲਾਂ ਦੀਆਂ ਚੀਜ਼ਾਂ ਜੀ। ਅੱਗੇ ਸ਼ਗਨ ਪੈਂਦੇ, ਥਾਲ ਢੱਕਦੇ ਉੱਤੋਂ, ਮੇਵਾ ਲਿਆਉਂਦੇ ਪਾ ਕੇ। ਇਹ ਵੀ ਪੇਂਟ ਕਰੀਆਂ ਹੋਈਆਂ ਜੀ ਆਪਦੇ ਹੱਥੀਂ ਚੀਜ਼ਾਂ। ਲਓ ਜੀ, ਪਸੰਦ ਕਰਿਓ ਜੀ ਸਾਡੀਆਂ ਚੀਜ਼ਾਂ। ਅਸੀਂ ਤਾਂ ਬਹੁਤ ਪਿਆਰ ਨਾਲ ਬਣਾਈਆਂ ਨੇ ਚੀਜ਼ਾਂ ਸਾਰੀਆਂ, ਬਾਹਲੇ ਸ਼ੌਂਕਾਂ ਨਾਲ ਬਣਾਈਆਂ ਨੇ, ਬਾਹਲੀ ਮਿਹਨਤ ਕਰੀ ਹੈ। ਦੇਖੋ ਜੀ, ਇੱਕ ਡਿਜ਼ਾਈਨ ਦੀਆਂ ਜੀ ਸਾਰੀਆਂ, ਪੀਕੋ ਕਰੀ ਹੈ ਕੱਪੜੇ ਤੇ, ਹੱਥੀਂ ਮਿਹਨਤ ਕਰਕੇ ਬਣਾਏ ਨੇ ਵੀ ਸਾਰਾ ਡਿਜ਼ਾਈਨ। ਬਾਈ ਜੀ, ਪਸੰਦ ਹੋਇਆ ਸਾਨੂੰ ਅੱਡੋ ਅੱਡੀ ਦੱਸਿਓ ਸਾਰੀਆਂ ਚੀਜ਼ਾਂ ਵੀ ਆਹ ਪਸੰਦ ਆ, ਆਹ ਪਸੰਦ ਆ, ਅਲੱਗ-ਅਲੱਗ ਚੀਜ਼ਾਂ ਨੇ ਸਾਰੀਆਂ। ਸਾਡੀ ਵੀਡੀਓ ਨੂੰ ਦੇਖਿਆ ਕਰੋ ਜੀ, ਪੁਰਾਣੀਆਂ ਤੋਂ ਪੁਰਾਣੀਆਂ ਚੀਜ਼ਾਂ ਅਸੀਂ ਘਰਾਂ ਦੇ ਕੰਮ ਛੱਡ ਕੇ ਤੁਹਾਨੂੰ ਪਾਉਂਦੇ ਆ, ਪੇਟੀਆਂ ਚੋਂ ਕੱਢਦੇ ਆ, ਪੇਟੀਆਂ ਚੋਂ ਸਾਂਭਦੇ ਆ। ਰੋਜ਼ ਵੀਡੀਓ ਆਉਂਦੀ ਹੈ ਜੀ, ਪਸੰਦ ਕਰਿਆ ਕਰੋ, ਸਾਨੂੰ ਦੱਸਿਆ ਕਰੋ। ਸੋਹਣੀ ਦੀ ਸਾਡੀ ਉੱਤੇ ਸਜਦਾ ਜੂੰਜੀ ਓਏ, ਦੱਸਿਓ ਨਾ ਮਾਪਿਆਂ ਕੋਲੇ ਹੋਣਗੇ ਰੁਲਵੀਂ ਓਏ, ਭੋਗਾਂਗੇ ਦਮ ਦੇ ਨਾਲੇ ਜੋ ਮੱਥੇ ਦੀ ਡੋਡੀ ਓਏ।
ਬਸ ਇੱਕ ਟੱਪਾ ਹੋਰ ਕਰਨੀ, ਸੋਹਣੀ ਦੇ ਟਿੱਕੇ। ਸੋਹਣੀ ਦੇ ਟਿੱਕੇ ਉੱਤੇ ਸਜਦਾ ਜੰਜੀਰ ਓਏ, ਦਾ ਪਿਓ ਨਾ ਮਾਪਿਆਂ ਕੋਲ ਹੋਣਗੇ ਡੁੱਲ ਵੀਰ ਓਏ, ਭੋਗਾਂਗੇ ਗਮ ਦੇ ਨਾਲ ਜੋ ਮੱਥੇ ਦੀ ਤਕਦੀਰ ਓਏ। ਰੱਬ ਦੇ ਸ਼ੌਂਕ ਨੂੰ ਮਾਰਦਾ ਪੰਜ ਗੇੜੇ, ਪੰਜ ਗੇੜੇ ਤੇ ਮਾਰਦਾ ਪੰਜਾ ਗੇੜੇ। ਬਗੇ ਪੁਰੇ ਦੀ ਬਾਗ ਠਰਦੀ ਮੈਂ ਆਨੰਦ ਵੇਲੇ। ਇਹ ਤਾਂ ਸਿੱਧਾ ਹੀ ਆਪਣਾ ਗਾਇਆ ਪਹਿਲਾਂ।
ਬਸ। ਚਲੋ ਜੀ, ਅੱਜ ਦਾ ਜਿਹੜਾ ਵਲੌਗ ਆ ਹਨਾ, ਅੱਜ ਦਾ ਵਲੌਗ ਨਾਨੀ ਯਾਰਾਂ ਨੇ ਆਪ ਹੀ ਬਣਾ ਕੇ ਤੇ ਆਪ ਹੀ ਸ਼ੂਟ ਕਰਿਆ ਹੈਗਾ। ਆਪਾਂ ਤਾਂ ਆਏ ਆ ਐਂਡ ਜੇ ਤੇ ਵੀਡੀਓ ਵੀ ਆਪਾਂ ਨਾਲ ਬੈਠ ਕੇ ਮੈਂ ਕਿਹਾ ਚੱਲ ਸੁਣ ਲੈਂਦੇ ਆਪਾਂ। ਤੇ ਚਲੋ ਜੀ, ਆਸ ਕਰਾਂਗੇ ਅੱਜ ਦਾ ਜਿਹੜਾ ਵਲੌਗ ਆ ਤੁਹਾਨੂੰ ਬਹੁਤ ਪਸੰਦ ਆਇਆ ਹੋਊਗਾ, ਕਿਉਂਕਿ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਪੁਰਾਤਨ ਸਮੇਂ ਦੀਆਂ ਚੀਜ਼ਾਂ ਵਿਖਾਈਆਂ ਗਈਆਂ ਨੇ, ਜਿਹਦੇ ਵਿੱਚ ਪੱਖੀਆਂ ਤੇ ਹੋਰ ਕਈ ਪ੍ਰਕਾਰ ਦੇ ਰੁਮਾਲ ਤੇ ਹੋਰ ਕਈ ਪ੍ਰਕਾਰ ਦੀਆਂ ਚੀਜ਼ਾਂ ਦਿਖਾਈਆਂ ਗਈਆਂ ਨੇ। ਤੇ ਆਸ ਕਰਾਂਗੇ ਤੁਹਾਨੂੰ ਜਿਹੜਾ ਅੱਜ ਦਾ ਵਲੌਗ ਬਹੁਤ ਪਸੰਦ ਆਇਆ ਹੋਊਗਾ। ਤੇ ਚਲੋ ਜੀ, ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਨਾਲ। ਤਬ ਤੱਕ ਦੇ ਲਈ ਕਰੋ ਸਾਰੇ ਜਣੇ ਸਤਿ ਸ੍ਰੀ ਅਕਾਲ।
ਪਿਆਰ ਭਰੀ ਸਤਿ ਸ੍ਰੀ ਅਕਾਲ।
ਆਈ ਮੰਮਾ ਦੇ ਆਲੇ ਦੁਆਲੇ ਨੱਚ ਗਏ। ਆਈ ਗਿੱਧਾ ਪਾਈ ਮੰਮਾ ਦੇ ਨਾਲ। ਚਲ ਆਈ ਵੇਖੀ। ਆਓ ਗਿੱਧਾ ਪਾ ਲਈ, ਆਓ ਗਿੱਧਾ, ਆਓ ਗਿੱਧਾ ਪਾ ਲਈ, ਆਓ ਗਿੱਧਾ, ਆਓ ਗਿੱਧਾ ਪਾ ਲਈ, ਆਓ ਗਿੱਧਾ, ਆਓ ਗਿੱਧਾ ਪਾ ਲਈ। ਕਿਵੇਂ ਗਿੱਧਾ ਪਾਉਂਦੇ ਆਪਾਂ? ਆ ਦੂਜੀ ਵੀਡੀਓ ਕਰਕੇ।
ਇੱਕ ਚਲੇ ਚਲੋ ਬੈਠੋ ਉੱਥੇ, ਰੋਟੀ ਖਾਓ ਆਪਦੀ।
ਚਲੋ ਜੀ, ਗੁੱਡ ਈਵਨਿੰਗ ਸਾਰਿਆਂ ਨੂੰ। ਤੇ ਗੁੱਡ ਈਵਨਿੰਗ ਕੀ ਨਾਈਟ ਹੀ ਹੋ ਜਾਂਦੀ ਹੁਣ ਤਾਂ, ਜਦੋਂ ਵਲੌਗ the and ਕਰਨ ਲੱਗਦੇ ਆ, ਕਿਉਂਕਿ 6:30 ਹੋਣ ਵਾਲੇ ਹੁੰਦੇ ਬਸ। 6 ਵਜੇ ਟਿਊਸ਼ਨ ਪੜ੍ਹਾ ਕੇ ਫ੍ਰੀ ਹੋਈਦਾ। ਹੋ ਜਾ ਪਿੱਛੇ। ਰੋਟੀ ਪਈ ਪਈ, ਰੋਟੀ ਖਾਓ। ਹਾਂ, ਮੈਂ ਆਉਂਦੀ ਨਹੀਂ, ਜਾ ਰੋਟੀ ਖਾਓ ਪਹਿਲਾਂ। ਉੱਥੇ ਰੋਟੀ ਠੰਡੀ, ਪਰੌਂਠਾ ਠੰਡਾ ਹੋਈ ਜਾਂਦਾ। ਚਲੋ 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 ਚਲੋ। ਦਾਦੀ ਮੰਮਾ ਨੇ ਕਿੰਨਾ ਸੋਹਣਾ ਪਰੌਂਠਾ ਬਣਾਇਆ। ਚੱਲ ਜਾ ਰੋਟੀ ਖਾ ਜਾ ਕੇ। ਚੱਲ ਆਪਾਂ ਬੁਲਾਉਂਦੇ ਨਹੀਂ ਜੱਪ ਨੂੰ, ਵੀਡੀਓ the and ਕਰਨ ਨਹੀਂ ਦਿੰਦਾ ਮੈਂ ਰੋਜ਼ ਹੀ। ਹਜੇ ਮੈਂ ਤਾਂ ਕਹਿ ਦਿੰਦੀ ਅੰਦਰ ਕਰੋ, ਅੰਦਰ ਤਾਂ ਜਮਾ ਹੀ ਨਹੀਂ ਕਰਨ ਦਿੰਦਾ ਵੀਡੀਓ the and.
ਚਲੋ ਜੀ, ਇਸੇ ਪ੍ਰਕਾਰ ਤੇ ਵੀਡੀਓ the and ਵੀ ਨਹੀਂ ਕਰਨ ਦੇਣਾ। ਅੱਗੇ ਵਾਕ ਤਾਂ ਆਪਣੀ ਬਿਲਕੁਲ ਈਵਨਿੰਗ ਸਕਿਪ ਹੀ ਆ, ਕਿਉਂਕਿ ਲੇਟ ਹੋ ਜਾਂਦੇ ਆਪਾਂ। ਈਵਨਿੰਗ ਵਾਕ ਬਿਲਕੁਲ ਨਹੀਂ ਹੁੰਦੀ ਆ, ਇੱਕ ਦੋ ਗੇੜਾ ਆਪਾਂ ਜਸਟ ਵੀਡੀਓ the and ਕਰਨ ਦੇ ਲਈ ਆਪਾਂ ਤੁਰਦੇ ਫਿਰਦੇ ਹੁੰਦੇ ਆ। ਵੀਡੀਓ the and ਬਸ ਇਹਨੇ ਹੁਣ ਕੁਛ ਨਹੀਂ ਕਰਨ ਦੇਣਾ। ਤੇ ਚਲੋ ਜੀ, ਬਸ ਵੀਡੀਓ ਦਾ ਕਰਦੇ ਐਂਡ। ਤੇ ਬਾਕੀ ਅੱਜ ਦਾ ਵਲੌਗ ਜ਼ਰੂਰ ਦੱਸਿਓ ਕਿੱਦਾਂ ਲੱਗਿਆ, ਕਿਉਂਕਿ ਅੱਜ ਦੇ ਵਲੌਗ ਦੇ ਵਿੱਚ ਅੱਜ ਦਾ ਜਿਹੜਾ ਮੇਨ ਵਲੌਗ ਆ, ਨਾਨੀ ਨੇ ਆਪ ਹੀ ਬੋਲਿਆ ਹਨਾ, ਆਪ ਹੀ ਮਤਲਬ ਸਾਰਾ ਰੈਡੀ ਕੀਤਾ। ਮੈਂ ਇਹਦੇ ਵਿੱਚ ਲਾਸਟ ਜੇ ਤੇ ਬਸ ਆਪਦੀ ਥੋੜ੍ਹਾ ਜਿਹਾ ਕੀਤਾ ਹੈਗਾ। ਜਿਹੜਾ ਮੇਨ ਵਲੌਗ ਆ ਤਾਂ ਨਾਨੀ ਜੀ ਨੇ ਬਣਾਇਆ ਹੈਗਾ। ਤੇ ਜ਼ਰੂਰ ਦੱਸੋ ਕਿੱਦਾਂ ਲੱਗਾ ਤੁਹਾਨੂੰ ਵਲੌਗ, ਤੇ ਜੇ ਪਸੰਦ ਆਇਆ ਤੇ ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸੋ ਜੇ ਉਹਨਾਂ ਚੋਂ ਕਿਹੜੀ ਚੀਜ਼ ਤੁਹਾਨੂੰ ਬੈਸਟ ਲੱਗੀ, ਕਿਹੜੀ ਚੀਜ਼ ਜ਼ਿਆਦਾ ਸੋਹਣੀ ਲੱਗੀ। ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਜੇ ਕਿਹੜੀ ਚੀਜ਼ ਤੁਹਾਨੂੰ ਉਹਨਾਂ 'ਚ ਬੈਸਟ ਲੱਗੀ, ਕਿਉਂਕਿ ਨਾਨੀ ਜੀ ਵਾਰ-ਵਾਰ ਕਹਿ ਰਹੇ ਸੀ ਕਿਹੜੀ ਪੱਖੀ ਤੁਹਾਨੂੰ ਸੋਹਣੀ ਲੱਗੀ ਜਾਂ ਹੋਰ ਸਮਾਨ ਜਿਹੜਾ ਸੋਹਣਾ ਲੱਗਾ, ਜ਼ਰੂਰ ਦੱਸਿਓ ਜੇ। ਤੇ ਚਲੋ ਜੀ, ਫਿਰ ਮੇਰੀ ਆਸ ਕਰਦੇ ਜਿੰਨਾ ਵੀ ਅੱਜ ਦਾ ਵਲੌਗ ਬਣਿਆ, ਚਲੋ ਹੋਪ ਕਰਦੇ ਆ ਕਿ ਟਾਈਮਿੰਗ ਦੇ ਹਿਸਾਬ ਨਾਲ ਪੂਰਾ ਬਣ ਗਿਆ ਹੋਊਗਾ। ਤੇ ਚਲੋ ਜੀ, ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਤੇ ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਜੀ, ਮਿਲਦੇ ਨੈਕਸਟ ਵੀਡੀਓ ਦੇ ਨਾਲ।
Hello.
Hello everyone, bye.
Bye.
ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਹੈਲੋ ਨੂੰ ਕੇਕ ਹੈਲੋ।
ਹਾਂ, thank you ਕਰ ਦੋ ਸਾਰਿਆਂ ਦਾ, thank you.
Thank you.
Bye.
Bye.
ਕੱਲ ਨੂੰ ਮਿਲਾਂਗੇ ਕਿ ਨਵੀਂ ਵੀਡੀਓ ਨਾਲ।
ਕੱਲ੍ਹ ਨਵੀਂ
ਵੀਡੀਓ ਨਾਲ। ਬਾਏ।
ਬਾਏ।
ਸੋਹਣਾ ਪੁੱਤ ਨੇ ਬਾਏ।